ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 15 ਤੋਂ 16 ਵੱਛੀਆਂ ਬਾਈ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਆਜੋ ਬਾਈ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਗੋਪੀ?
ਵਧੀਆ ਬਾਈ, ਵਧੀਆ।
ਵਧੀਆ ਚੱਲਦਾ ਕੰਮ ਕਾਰ?
ਵਧੀਆ ਬਾਈ ਜਮਾ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਗੋਪੀ ਆ, ਪਿੰਡ ਪਿੱਥੋ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ, ਰਾਮਪੁਰੇ ਤੋਂ 3 ਕਿਲੋਮੀਟਰ ਆਪਣਾ ਪਿੰਡ ਆ।
ਦੱਸ, ਨੇੜੇ ਪਿੰਡ। ਮੋਬਾਈਲ ਨੰਬਰ ਬੋਲ।
8264752148 ਬਾਈ।
15 ਵੱਛੀਆਂ ਨੇ।
ਹਾਂ, 15 ਵੱਛੀਆਂ ਬਾਈ।
ਠੀਕ ਆ ਬਾਈ, ਤੇ ਮੁੱਲ ਜਾਇਜ਼ ਹੀ ਹੋਣ?
ਹਾਂ, ਮੁੱਲ ਜਾਇਜ਼ ਹੀ ਹੋਣਗੇ ਬਾਈ।
ਠੀਕ।
ਸਾਰੀਆਂ ਖੀਰੀਆਂ ਮਿਲਣਗੀਆਂ, ਚਾਰ ਚਾਰ ਥਣ ਮਿਲਣਗੇ।
ਸਾਰੀਆਂ ਹੀ 15 ਦੀਆਂ 15 ਖੀਰੀਆਂ ਨੇ, ਚਾਰ ਚਾਰ ਥਣ ਹਨਾ।
ਹਾਂ ਹਾਂ, ਚਾਰ ਚਾਰ ਥਣ।
ਠੀਕ ਆ।
6 4.5 ਮਹੀਨਿਆਂ ਤੋਂ ਲੈ ਕੇ ਬਾਈ, ਠੀਕ ਆ, 1 ਸਾਲ ਤੱਕ ਦੀਆਂ ਵੱਛੀਆਂ ਆਪਣੇ ਕੋਲ ਸਾਰੇ।
ਠੀਕ ਆ। ਤੇ ਮਾਂ ਦਾ ਮਿਲਕ ਰਿਕਾਰਡ ਕੀ ਆ ਸਾਰੀਆਂ ਦੀ? ਆਲ ਓਵਰ ਹੀ ਦੱਸ ਦਿਓ।
ਮਾਂ ਦਾ ਮੰਨ ਕੇ ਚੱਲ ਕੋਈ 20 ਵਾਲੀ ਵੀ ਹੈ, ਕੋਈ ਬਾਈ 25 ਵਾਲੀ ਵੀ ਹੈ, ਕੋਈ 30 ਵਾਲੀ ਵੀ ਹੈ।
20 ਤੋਂ ਸਟਾਰਟਿੰਗ ਆ, ਲਾਸਟ ਕਿੱਥੇ ਤੱਕ ਆ?
ਹਾਂ, 20 ਤੋਂ ਸਟਾਰਟਿੰਗ। ਲਾਸਟ ਆਪਣੇ ਕੋਲੇ ਬਾਈ 35,000 ਤੱਕ ਵੱਛੀ ਆ।
35 ਲੀਟਰ ਤੱਕ ਆ ਨਾ?
ਹਾਂ, 35,000 ਤੱਕ ਤੇ 35 ਲੀਟਰ ਵਾਲੀਆਂ ਮਿਲਣਗੀਆਂ।
ਠੀਕ ਆ।
ਹਾਂ,
ਤੇ ਕਿੰਨੇ ਫੋਨ ਤੇ ਹੋਣਗੇ ਰੇਟ ਸਾਰੀਆਂ ਦੇ?
ਨਹੀਂ, ਸਾਰੇ ਆਪਾਂ ਬਾਈ ਕਿਸੇ ਨੂੰ ਭੁਲੇਖੇ 'ਚ ਨਹੀਂ ਪਾਉਂਦੇ, ਸਾਰੀਆਂ ਦੇ ਆਪਾਂ ਐਤੀ ਰੇਟ ਦੱਸਾਂਗੇ ਵੀਡੀਓ 'ਚ, ਵੀਡੀਓ 'ਚ।
ਵੀਡੀਓ 'ਚ ਦੱਸਦੇ ਆ। ਚਲੋ ਬਾਈ, ਸਟਾਰਟ ਕਰਦੇ ਹਾਂ। ਜਿਹੜੀ ਪਹਿਲੇ ਨੰਬਰ ਤੇ ਦੇ ਦੇ ਟੌਪ ਦੀ ਵੱਛੀ, ਕਿੰਨੀ ਉਮਰ ਹੈ?
ਹਾਂ ਬਾਈ, ਖੀਰੀ ਆ ਗਈ ਬਾਈ।
ਖੀਰੀ ਆ ਇਹ?
ਹਾਂ ਬਾਈ, ਸਾਰੀਆਂ ਖੀਰੀਆਂ ਬਾਈ।
ਕਿੰਨੀ?
ਲੈ ਨਹੀਂ ਜਿਹੜੀਆਂ ਬੱਸੀਆਂ ਬਾਈ ਦੋ ਦੀਆਂ ਚੌਗੀਆਂ ਹੋਈਆਂ ਪਈਆਂ, ਇਹ ਖੀਰੀ ਆ।
ਠੀਕ ਆ, ਦੰਦ ਦਿਖਾ। ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਬਾਈ 1 ਸਾਲ ਆ ਡਾਕਟਰ।
1 ਸਾਲ ਦੀ ਉਮਰ ਆ, ਦੰਦਾਂ ਚੋਂ ਖੀਰੀ ਆ।
ਹਾਂ, ਬਾਕੀ ਸਿਰੇ
ਮਾਂ ਦਾ ਦੁੱਧ ਕਿੰਨਾ ਬਾਈ?
ਮਾਂ ਦਾ 30 ਲੀਟਰ ਸੀ ਬਾਈ।
30 ਲੀਟਰ ਦੀ।
ਹਾਂ ਹਾਂ, ਬੁਲਬੁਲ ਦਾ ਹੀ ਬੱਚਾ ਬਾਈ।
ਫੇਸ ਬੜਾ ਪਿਆਰਾ ਯਾਰ, ਹਨਾ? ਰੰਗ ਰੂਪ ਚੰਗਾ ਬਾਈ, ਮੈਂ ਕਹਿੰਦਾ ਕਿਆ ਬਾਤ ਹੀ ਆ। ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ ਵੱਛੀ, ਸੁਨੱਖੀ ਆ।
ਬਾਕੀ ਸਿਰੇ ਥਣ ਥੁਣ ਦਿਖਾ ਦੇ ਬਾਈ, ਚਾਰੇ ਥਣ ਆ, ਕੋਈ ਫੋਟ ਨਹੀਂ, ਕੋਈ ਛੋਟ ਨਹੀਂ।
ਝੋਲੀ ਉਦੋਂ ਵੀ, ਹਾਂ ਬੰਨ ਦੇ ਬਾਈ ਦਿਖਾ ਨਾ, ਝੋਲੀ ਉਦੋਂ ਵੀ ਕਮਾਲ ਆ, ਜਿੰਨੀ ਉੱਤੋਂ ਚੰਗੀ ਆ ਨਾ ਉਨੀ ਝੋਲੀ ਚੰਗੀ ਆ ਬਾਈ। ਤੇ ਕੀ ਮੁੱਲ ਆ ਫਿਰ ਇਹਦਾ?
ਇਹਦਾ ਬਾਈ ਲੈਣ ਦੇਣ 35,000 ਰੁਪਇਆ ਮੁੱਲ ਆ।
ਮਾਨਤਾਨ ਹੋ
ਬਾਹਲਾ ਨਹੀਂ ਹੁੰਦਾ, ਥੋੜਾ ਮੋਟੀ ਹੋਊ ਬਾਈ। ਹਾਂ, ਲੋਕ ਇਹ ਜਾਂਦਾ ਬਾਈ 55 55 45 45,000 ਰੁਪਇਆ ਮੰਗੀ ਜਾਂਦੇ, ਆਪਾਂ ਮੁੱਲ ਜਮਾ ਜਾਇਜ਼ ਹੀ ਦੱਸਿਆ ਜੀ।
35,000 ਰੁਪਿਆ ਮੁੱਲ ਆ, ਮੌਕੇ ਤੇ ਮਾਨਤਾਨ। ਠੀਕ ਆ।
ਹਾਂ, ਇਹ ਵੀ ਬਾਈ ਖੀਰੀ ਆ, ਇਹਦੇ 20 ਦਿਨਾਂ ਦਾ ਬਾਈ ਟੀਕਾ ਲੱਗਿਆ ਵਾ।
2 ਨੰਬਰ ਵੱਛੀ, ਦੰਦਾਂ ਚ ਖੀਰੀ। ਠੀਕ ਆ, 20 ਦਿਨ ਹੋ ਗਏ।
ਹਾਂ ਹਾਂ ਬਾਈ, ਹਾਂ, ਮੂੰਹੋਂ ਇਹ ਵੀ ਖੀਰੀ ਆ ਡਾਕਟਰ ਆ ਜਾ
ਝੋਲੀ ਬੜੀ ਸਾਫ਼ ਆ ਯਾਰ, ਹਨਾ? ਕੱਲਾ ਕੱਲਾ ਥਣ ਬਈ, ਝੋਲੀ ਸਾਫ਼ ਆ, ਫੇਸ ਬੜਾ ਪਿਆਰਾ, ਚਮਕ ਚਮਕ ਚੰਗੀ ਆ, ਦੰਦਾਂ 'ਚ ਖੀਰੀ ਆ, ਫੇਸ ਬੜਾ ਪਿਆਰਾ ਯਾਰ। ਦੰਦ ਜ਼ਰੂਰ ਦਿਖਾਵਾਂਗੇ ਤੇ ਮਾੜੀ ਜੁੜੀ ਨੂੰ ਕਰ।
ਲੈ
ਹਾਂ ਬਈ, ਓਕੇ ਆ, ਦੰਦਾਂ 'ਚ ਬਿਲਕੁਲ ਖੀਰੀ ਆ, ਰੰਗ ਰੂਪ
ਬਾਈ। ਉਹ ਗੱਲ ਨਹੀਂ ਹੋਊ ਜਿਹੜੀ ਆਪਾਂ ਤੈਨੂੰ ਕਹਿਤੀ, ਉਹੀ ਗੱਲ ਨਿਕਲੂਗੀ।
ਠੀਕ ਆ।
ਹਾਂ
ਹੂੰ ਵੀ ਟੀਕੇ ਦੇ ਤਕਰੀਬਨ ਕਾਬਲ ਹੀ ਆ ਬੱਚੀ।
ਹਾਂ ਹਾਂ, 20 ਦਿਨ ਹੋ ਗਏ ਬਾਈ ਇਹਦੇ ਟੀਕਾ ਲੱਗੇ ਨੂੰ।
ਠੀਕ ਆ,
ਹਾਂ, ਸੈਕਸਡ ਟੀਕਾ ਲੱਗਿਆ ਵੱਛੀ ਵਾਲਾ।
ਬਹੁਤ ਠੀਕ ਆ ਬਈ।
ਹਾਂ, ਇਹਦਾ ਵੀ ਬਾਈ 35,000 ਰੁਪਏ ਮੁੱਲ ਹੀ ਆ।
ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ? ਮਾਨਤਾਨ ਹੋ 35,000 ਰੁਪਿਆ ਮੁੱਲ ਆ, ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ, ਬਸ ਮਾਨਤਾਨ ਹੋ ਜੂ ਬਾਈ।
ਜੇ ਕੋਈ ਦੋ ਵੀਰ ਇਕੱਠੀਆਂ ਲਓ ਜਾਂ ਤਿੰਨ ਚਾਰ, ਉਹ ਜਿਹਾ ਮੁੱਲ।
ਹਾਂ, ਬਸ ਆ 62,000 ਦਾ ਜੋੜਾ ਦੇ ਦਾਂਗੇ ਡਾਕਟਰ ਦੋਨੇ।
ਬਹੁਤ ਠੀਕ ਹੈ।
ਹਾਂ, ਇਹ ਵੀ ਬਾਈ ਖੀਰਾ ਬੱਚੀ ਆ, ਖੀਰੀ ਖੀਰੀ ਡਾਕਟਰ।
ਅੱਗੇ 3 ਨੰਬਰ ਬਈ, ਕਿੰਨੀ ਕੁ ਉਮਰ ਹੈ? ਖੀਰੀ ਹੋਈ ਆ ਬੱਚੀ? ਠੀਕ ਆ। ਥਣ ਝੋਲੀ ਚੰਗੀ ਆ, ਹਨਾ?
ਹਾਂ ਹਾਂ, ਥਣ ਥੁਣ ਦੇਖ ਬਾਈ, ਬਹੁਤ ਮੋਟਾ ਲੱਗਿਆ ਵਾ।
ਲੱਤ ਲੁੱਤ ਚੰਗੀ। ਹਾਂ, ਥਣ ਬਹੁਤ ਮੋਟਾ। ਬਾਕੀ ਵੱਡੀ ਗੱਲ ਵੀ ਟੀਕੇ ਦੇ ਕਾਬਲ ਹੀ, ਥਣ ਬਹੁਤ ਚੰਗਾ, ਫੇਸ ਬੜਾ ਪਿਆਰਾ, ਜਮਾ ਖੀਰੀ। ਫੇਸ ਵੀ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਦੰਦਾਂ 'ਚ ਬਿਲਕੁਲ ਖੀਰੀ, ਫੇਸ ਬੜਾ ਚੰਗਾ।
ਬਰੀਡ ਬਰੂਡ ਪੱਖੋਂ ਬਹੁਤ ਚੰਗੀ ਆ ਬਾਈ।
ਸਹੀ ਗੱਲ।
ਸਾਰੇ ਬੱਚੇ ਟੌਪ ਤੋਂ ਟੌਪ ਹੀ ਆ ਬਾਈ।
ਹਾਂ, ਸਹੀ ਗੱਲ। ਤੇ ਕੀ
ਬਾਕੀ ਸਿਰੇ ਬਾਡੀ ਲੈਂਥ ਨਹੀਂ, ਇਹ ਜਿਹੜੀਆਂ ਬੱਸੀਆਂ ਦੋ ਦੋ ਦੰਦ ਹੋਈਆਂ ਪਈਆਂ ਹੁੰਦੀਆਂ, ਬੱਸੀਆਂ ਜਮਾ ਕੱਚੀਆਂ ਬਾਈ।
ਸਹੀ ਗੱਲ।
ਹਾਂ,
ਮੁੱਲ ਕੀ ਆ ਜਾਇਜ਼ ਜਾਇਜ਼?
ਇਹਦਾ ਬਾਈ 32,000 ਰੁਪਏ ਲੈਣ ਦੇਣਾ। ਹਾਂ, ਬਸ ਮਾਨ ਤਾਨ ਹੋ ਜੂ ਮੌਕੇ ਚੋਂ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ।
32,000 ਰੁਪਇਆ ਮਾਨਤਾ। ਠੀਕ ਆ, ਓਕੇ ਬਾਈ।
ਹਾਂ,
ਅੱਗੇ 4 ਨੰਬਰ ਜਰਸੀ ਦਾ ਨਗੀਨਾ, ਕਿੰਨੀ ਕੁ ਉਮਰ ਹੈ ਜੀ?
ਇਹ ਡਾਕਟਰ 9 ਮਹੀਨੇ ਦਾ ਬੱਚਾ, ਝੋਲੀ ਝੁਲੀ ਦੀ ਦਿਖਾ ਦੇ, ਬਹੁਤ ਚੰਗੀ ਹੈ।
ਠੀਕ ਆ, ਮੈਂ ਕਹਿੰਦਾ ਕਮਾਲ ਆ ਯਾਰ, ਹਨਾ, ਕੱਲਾ ਕੱਲਾ ਥਾਂ।
ਬੱਚੇ ਹੀ ਇਹਦਾ ਜਮਾ ਟੌਪਰ ਦਾ ਹੀ ਬੱਚਾ ਹੈਗਾ।
ਸਹੀ ਗੱਲ ਆ ਬਾਈ, ਨਗੀਨਾ ਹੀ ਆ।
ਇਹਦਾ ਫਾਰਮ ਚੋਂ ਲਈ ਆ ਬੱਚੀ ਆਪਾਂ ਵੀ ਬਹੁਤ ਮੁੱਲ ਭਰਿਆ ਇਹਦਾ ਬੱਚੀ ਦਾ।
ਦਿਖਾਉਂਦੇ ਆ ਬਾਹਰ ਕੱਢ ਕੇ, ਰੰਗ ਰੂਪ ਬਹੁਤ ਚੰਗਾ, ਗੋਲ ਗੋਲ ਪਈ ਆ। ਦੰਦਾਂ 'ਚ ਕਿਵੇਂ ਆ?
ਦੰਦਾਂ 'ਚ ਖੀਰੀ ਬਾਈ, ਇਹਦਾ 9 ਮਹੀਨੇ ਦਾ ਬੱਚਾ ਆ ਜੀ ਲੈ।
ਅੱਛਾ, 9 ਮਹੀਨੇ ਦਾ ਹੀ ਆ ਹਜੇ, ਖੀਰ ਵੀ ਆਉਂਦਾ।
ਹਾਂ,
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬਾਈ ਵੱਛੀ ਦੇ ਵਿੱਚ ਬਹੁਤ।
ਨਖਰਾ ਦੇਖ ਡਾਕਟਰ ਇਹਦਾ, ਪਈ ਆੜਤੀਆਂ ਦੇ ਸਰਾਣੇ ਵਰਗੀ ਪਈ ਆ ਚਾਰੇ ਪਾਸੋਂ।
ਕਿਆ ਬਾਤ ਆ, ਸਹੀ ਗੱਲ ਆ ਬਈ, ਰਾਜੀ ਰੂਜੀ ਫੁੱਲ ਆ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਚਮਕ ਚਮਕ ਬਹੁਤ ਲੈ ਲੂਗੀ।
ਬੱਸੀ 4-5 ਮਹੀਨੇ ਨੂੰ ਟੀਕਾ ਲੈ ਲੂ ਬਾਈ। ਹਾਂ ਹਾਂ ਹਾਂ, ਕਿਉਂ ਹਜੇ ਮਾੜਾ ਬੱਚੇ ਨੂੰ ਹੋਰ ਗਰੋਥ ਕਰਨ ਦੇ, ਮੇਲਿਆਂ ਵਾਲਾ ਬੱਚਾ ਅਸਲ ਵਿੱਚ ਇਹ।
ਜੇ ਅੱਜ ਵੀ ਯਾਰ ਹੀਟ ਚ ਆਉਂਦੇ ਆ, ਟੀਕਾ ਲੈ ਲੈਣਾ ਇਹਨੇ ਮੇਰੇ ਹਿਸਾਬ ਨਾਲ ਤਾਂ। ਹਾਂ, ਇਹ ਉਮਰ ਕੱਚੀ ਆ ਜੇ, ਗਰੋਥ ਕਰੂਗੀ।
ਹਾਂ,
ਫੇਸ ਬੜਾ ਪਿਆਰਾ, ਚਮਕ ਚਮਕ, ਰਾਜੀ ਰੂਜੀ ਫੁੱਲ ਆ ਬਾਈ, ਤੇ ਗੁਲਾਬੀ ਥਣ, ਕੋਈ ਅੰਤ ਹੀ ਨਹੀਂ ਵੱਛੀ ਦਾ ਬਾਈ। ਕੀ ਮੁੱਲ ਆ ਇਹਦਾ?
ਇਹਦਾ ਮੁੱਲ ਵੀ ਬਾਈ ਬਸ ਲੈਣ ਦੇਣ 35,000 ਰੁਪਏ ਆ।
35,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ।
ਹਾਂ,
5 ਨੰਬਰ ਵੱਛੀ ਕੱਢ ਲਿਓ ਬਾਹਰ। ਕਿੰਨੀ ਕੁ ਉਮਰ ਹੈ ਜੀ?
ਖੀਰੀ ਬਾਈ ਡਾਕਟਰ, ਬੱਚੀਆਂ ਸਾਰੀਆਂ ਖੀਰੀਆਂ ਹੀ ਆ ਬਾਈ।
ਜਮਾ ਸਾਰੀਆਂ ਖੀਰੀਆਂ ਹੀ ਆ।
ਹਾਂ, ਕੋਈ ਦੰਦ ਵੀ ਨਾ ਪੱਟੇ ਪਾਵਾਂ, ਬੱਚੇ ਸਾਰੇ ਦੇਖ ਲੈ।
ਓਕੇ ਓਕੇ ਆ ਬਾਈ। ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਚਮਕ ਚੰਗੀ ਆ, ਸਮੀ ਪਲੀ ਆ ਵੱਛੀ। ਤਕਰੀਬਨ 2 ਮਹੀਨਿਆਂ ਨੂੰ ਟੀਕਾ ਲੈ ਲਊ ਹਨਾ, ਥੋੜੀ ਸਮਾਈ ਭਾਲਦੀ ਆ, 2 ਮਹੀਨੇ ਨੂੰ ਸੀਮਨ।
ਹਾਂ ਹਾਂ, ਆਰਾਮ ਨਾਲ ਬਾਈ। ਹਾਂ, ਝੋਲੀ ਝੁਲੀ ਦੀ ਵੀ ਕਰਮ ਵਾਲੀ ਦੀ ਬਹੁਤ ਚੰਗੀ ਆ ਬਾਈ।
ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ ਆ। ਕੀ ਮੁੱਲ ਰਹੂ ਇਹਦਾ?
ਇਹਦਾ ਡਾਕਟਰ 30,000 ਰੁਪਇਆ ਲੈਣ ਦੇਣਾ ਬਾਈ।
ਮਾਨਤਾਨ ਹੋ ਜੂ।
ਹਾਂ, ਕੋਈ ਗੱਲ ਨਹੀਂ ਕਰਦਾ।
ਠੀਕ ਆ ਬਾਈ। ਅੱਗੇ ਵੀਰੇ 6 ਨੰਬਰ, ਕਿਹੜੀ ਬਰੀਡ ਹੈ ਇਹ ਬਾਈ?
ਇਹ ਬਾਈ ਜਰਸੀ ਆ ਗਈ।
ਜਰਸੀ ਤੇ ਐਰ ਸਰ ਦੇ ਨਾਲ ਅਟੈਚ ਜੀ ਲੱਗਦਾ।
ਨਹੀਂ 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 ਨਹੀਂ, ਇਹ ਪਾਕਿਸਤਾਨੀ ਜਰਸੀ ਆ ਗਈ।
ਅੱਛਾ
ਹਾਂ, ਇਹ ਪਾਕਿਸਤਾਨ 'ਚ ਬਹੁਤ ਹੈ ਜਰਸੀਆਂ।
ਅੱਛਾ ਅੱਛਾ ਅੱਛਾ।
ਹਾਂ, ਉਹ ਜਰਸੀ ਆ ਗਈ ਬਾਈ।
ਪਾਕਿਸਤਾਨੀ ਜਰਸੀ ਆ ਬਾਈ ਕਹਿੰਦਾ, ਕੱਦ ਵੱਡ ਚੰਗਾ, ਟੀਕੇ ਦੇ ਤਕਰੀਬਨ ਕਾਬਲ ਜੀ ਹੋਈ ਆ ਨਾ।
ਹਾਂ, ਖੀਰੀ ਆ ਬਾਈ, ਇਹਦਾ ਟੀਕਾ ਲੱਗਿਆ ਵਾ ਵੀ ਹੈਗਾ 15 ਦਿਨਾਂ ਦਾ।
ਅੱਛਾ, ਕਿੰਨੇ 15 ਦਿਨ ਹੋ ਗਏ ਟੀਕਾ ਲੱਗਾ।
ਹਾਂ,
ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਗਾ। ਬਾਕੀ ਮੂੰਹ ਖੀਰੀ ਆ।
ਮੂੰਹੋਂ ਖੀਰੀ ਆ ਬਾਈ, ਖੀਰੀ ਖੀਰੀ ਲੈ ਬਾਈ।
ਠੀਕ ਆ, ਓਕੇ ਆ ਬਾਈ। ਫੇਸ ਬੜਾ ਪਿਆਰਾ, ਟੋਆ ਟੋਆ ਬਹੁਤ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ।
ਬਾਕੀ ਜਿਹੜੇ ਥਾਂ ਤੁਹਾਨੂੰ ਦਿਖਾ ਬਾਈ ਇਹਦੇ।
ਠੀਕ ਆ, ਇਹਦੇ ਲੱਗੇ ਨੂੰ ਕਿੰਨੇ ਦਿਨ ਹੋ ਗਏ ਦੱਸਿਆ?
15 ਦਿਨ ਹੋ ਗਏ ਬਾਈ।
15 ਕੁ ਦਿਨ ਹੋ ਗਏ। ਥਣ ਬੜਾ ਚੰਗਾ ਯਾਰ, ਗੁਲਾਬੀ।
ਹਾਂ ਬਾਈ,
ਮੁੱਲ ਕੀ ਆ ਜਾਇਜ਼ ਜਦ?
ਇਹਦਾ 32,000 ਰੁਪਇਆ ਲੈਣ ਦੇਣਾ ਬਾਈ।
32,000 ਰੁਪਇਆ ਮੁੱਲ ਆ, ਮਾਨ ਤਾਨ ਜਿਹੜਾ ਜ਼ਰੂਰ ਹੋ ਜਾਊ। ਪਾਕਿਸਤਾਨੀ ਜਰਸੀ ਬਾਈ ਦੀ ਆ ਬਾਈ ਕਹਿੰਦਾ ਇਹ, ਤੇ ਚੰਗੀ ਆ ਬਾਈ, ਵਾੜ ਸਮੀ ਪਲੀ ਆ।
ਲਿੱਸੀ ਲਾਮੀ ਦਾ ਕੋਈ ਵੀ ਨਹੀਂ ਬਾਈ, ਸਾਰੀਆਂ ਪਲੀਆਂ ਹੋਈਆਂ ਬੱਚੀਆਂ।
ਹਾਂ, ਅੱਗੇ 7 ਨੰਬਰ ਜਰਸੀ ਖੋਲ ਲਓ। ਕਿੰਨੀ ਕੁ ਉਮਰ ਹੈ ਜੀ?
ਖੀਰੀ ਬਾਈ।
ਜਮਾ ਖੀਰੀ ਆ ਹਨਾ, ਕੀ ਬਾਤ ਆ। ਫੇਸ ਚੰਗਾ, ਬੋਦੀ ਚੰਗੀ ਆ, ਟੋਆ ਟੋਆ ਚੰਗਾ, ਚੰਮ ਚੰਗੀ।
ਬੱਚਾ ਇਹ ਵੀ ਬਹੁਤ ਚੰਗਾ ਬਾਈ, ਫਾਰਮ ਚ ਆਇਆ ਵਾ, ਟੈਗ ਵੀ ਲੱਗਿਆ ਵਾ।
ਹਾਂ, ਸਹੀ ਗੱਲ ਆ। ਟੈਗ ਬਾਈ ਕਹਿੰਦਾ ਕੰਨ 'ਚ ਪਿਆ, ਫਾਰਮ 'ਚ ਬੱਚੀ ਹੈ।
ਤੇ ਬਾਕੀ ਸਿਰੇ ਥਣ ਥੁਣ ਦਿਖਾ ਬਾਈ ਇਹਦੇ।
ਦਿਖਾਉਂਦੇ ਆ ਬਾਈ ਝੋਲੀ ਕਮਾਲ, ਮੈਂ ਕਹਿੰਦਾ ਕੱਲਾ ਕੱਲਾ ਥਣ ਹਨਾ, ਪੂਰੀ ਵਿੱਥੀ ਤੇ ਥਣ ਆ ਬਾਈ।
ਹਾਂ,
ਤੇ ਕੀ ਮੁੱਲ ਆ ਜਾਇਜ਼ ਆ ਫਿਰ ਇਹਦਾ?
ਇਹਦਾ ਮੁੱਲ ਬਾਈ ਲੈਣ ਦੇਣ 25,000 ਰੁਪਈਆ।
ਮਾਨਤਾਨ ਹੋ ਜੂ 25,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ, ਬਸ ਥੋੜਾ ਘਣੀ ਉਹ, ਬਾਹਲਾ ਨਹੀਂ ਹੋਣਾ।
ਅੱਗੇ ਭਰਾ 8 ਨੰਬਰ ਤੇ
ਇਹ ਵੀ ਬੱਚਾ ਖੀਰੇ ਹੀ ਆ ਬਾਈ।
ਖੀਰੀ ਆ ਬੱਚਾ, ਟੌਪਰ ਆ ਯਾਰ ਇਹ ਵੀ ਹਨਾ।
ਹਾਂ ਹਾਂ, ਇੱਕ ਤੋਂ ਇੱਕ ਚੜਦੀ ਆ ਬਾਈ ਦੇਖ।
ਫੇਸ ਬੜਾ ਪਿਆਰਾ ਯਾਰ। ਹਾਂ, ਕੀ ਬਾਤ ਆ ਯਾਰ, ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ
ਬਾਕੀ ਸਿਰੇ ਥਣ ਥੁਣ ਦਿਖਾ ਬਾਈ ਇਹਦੇ।
ਬਰੀਕੀ ਚ ਬਹੁਤ ਆ ਬੱਚੀ ਨੇ, ਨਿਖਰਨਾ ਬਹੁਤ ਆ ਯਾਰ ਜਿਹੜੇ ਹਿਸਾਬ ਨਾਲ ਹੁਣੇ ਤੋਂ ਹੀ ਇੰਨੀ ਚੰਗੀ ਆ ਹਨਾ ਬੱਚੀ, ਝੋਲੀ ਦੇ ਕਮਾਲ ਆ।
ਹਾਂ ਹਾਂ,
ਤੇ ਕੀ ਮੁੱਲ ਆ ਜਾਇਜ਼ ਇਹਦਾ?
ਇਹਦਾ ਮੁੱਲ ਲੈਣ ਦੇਣ ਬਾਈ 26,000 ਰੁਪਈਆ।
26,000 ਰੁਪਇਆ, ਮਾਨਤਾਨ ਹੋ ਜੂ।
ਹਾਂ ਹਾਂ, ਬਸ ਥੋੜਾ ਘਣੀ ਹੋਊ, ਬਾਹਲਾ ਨਹੀਂ ਹੋਣਾ।
26,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬਾਈ ਬੱਚੀ, ਸੁਨੱਖੀ ਆ ਬਾਈ।
ਅੱਗੇ ਬਾਈ ਜਰਸੀ ਦਾ ਬੱਚਾ ਹੀ ਆ ਗਿਆ ਜਮਾ ਨਗੀਨਾ ਹੀ।
9 ਨੰਬਰ ਤੇ ਜਰਸੀ ਟੌਪ ਨਗੀਨਾ ਹੀ ਆ, ਝੋਲੀ ਦੂਰੋਂ ਹੀ ਚਮਕਦੀ ਆ, ਬਲ ਬੁਲ ਬਹੁਤ ਰੱਖੀ ਆ।
ਇਹਦੇ ਵੀ ਟੀਕਾ ਲੱਗੇ ਨੂੰ 20 ਦਿਨ ਹੋ ਗਏ ਬਾਈ ਡਾਕਟਰ।
ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਟੀਕਾ ਭਰਾਏ ਨੂੰ 20 ਦਿਨ ਹੋ ਗਏ ਬਾਈ ਦਾ। ਕਿਆ ਬਾਤ ਆ ਯਾਰ, ਸਨੱਖ ਪੁਣਾ ਬੱਚੀ ਚ ਬਹੁਤ ਆ ਨਾ, ਤੋਰਾ ਤਾਰਾ ਵੀ ਚੰਗਾ, ਪੱਧਰ ਪੁੱਧਰ ਪੂਰੀ ਆ, ਝੋਲੀ ਰਖਾਉਂਦੇ ਆ, ਕੱਲਾ ਕੱਲਾ ਥਣ ਪੂਰੀ ਵਿੱਤੀ ਤੇ।
ਦੇਖ ਡਾਕਟਰ ਹੁਣ ਦਿਖਾ ਇਹਦੀ ਬਾਈ ਝੋਲੀ। ਇਹ ਬੱਚੀ 100 ਦਾ 100% ਗੱਭਣ ਵੀ ਨਿਕਲੂ ਬਾਈ।
ਅੱਛਾ,
ਹਾਂ, ਇਹ ਆਪਣਾ ਕੋਈ ਯਾਰ ਦੋਸਤ ਦੀ ਫਾਰਮ ਵਾਲਾ, ਉਹਨੇ ਹੱਥੀ ਟੀਕਾ ਭਰਾਇਆ ਬਾਈ ਇਹਦੇ।
ਠੀਕ ਆ ਠੀਕ ਆ।
ਹਾਂ, ਇਹਦਾ ਵੀ ਬਾਈ 32,000 ਰੁਪਈਆ ਲੈਣ ਦੇਣੀ ਆ।
ਤੇ ਕੀ ਮੁੱਲ ਆ ਇਹਦਾ ਜਾਇਜ਼? 32,000 ਰੁਪਇਆ, ਮਾਨਤਾਨ ਹੋ ਜਾਊ ਹਨਾ।
ਹਾਂ ਹਾਂ, ਮਾਨਤਾਨ ਹੋ ਜੂ ਬਾਈ।
32,000 ਰੁਪਇਆ ਮੁੱਲ ਆ, ਮਾਨਤਾਨ ਹੋ ਜਾਊਗਾ। ਟੀਕੇ ਦੇ ਕਾਬਲ ਵੀ ਆ, ਟੀਕਾ ਲੱਗਿਆ ਵਾ ਵੀ ਆ। ਬਾਈ ਕਹਿੰਦਾ 100% ਗੱਭਣੀ ਰਹੂਗਾ, ਯਾਰ ਦੋਸਤ ਤੋਂ ਆਈ ਵੀ ਆ, ਬਾਈ ਦੀ ਤਸੱਲੀ ਦੇ ਹਿਸਾਬ ਨਾਲ ਹੀ ਆਈ ਵੀ ਆ।
ਹਾਂ
ਠੀਕ ਆ, ਬੱਚੀਆਂ ਬਾਈ ਸੋਹਣੀਆਂ ਨੇ।
ਹਾਂ, ਜਿਵੇਂ ਆਪਾਂ ਨੂੰ ਅਗਲਾ ਡਿਟੇਲ ਦੱਸਦਾ ਬਾਈ ਉਵੇਂ ਆਪਾਂ ਦੱਸਦੇ ਆ, ਆਪਾਂ ਕਿਹੜਾ ਕੋਈ ਘਰੇ ਜਮਾਉਣੇ ਆ।
ਹਾਂ ਵੀਰੇ, ਇਹਦੀ ਕਿੰਨੀ ਕੁ ਉਮਰ ਆ 10 ਨੰਬਰ ਤੇ?
ਹੈ ਇਹ ਬਾਈ 8 ਮਹੀਨੇ ਦਾ ਬੱਚਾ ਆ ਗਿਆ।
ਠੀਕ ਆ, ਇਹਦਾ ਰਹਿਣ ਦੇ ਬਾਈ ਖੋਲਣ ਨੂੰ ਹਨਾ, ਇਹ ਦਿਖਾ।
ਹਾਂ ਹਾਂ,
ਫੇਸ ਚੰਗਾ, ਝੋਲੀ ਝਾਲੀ ਚੰਗੀ ਆ, ਚੰਗੀ ਆ ਬੱਚੀ। ਇਹਦਾ ਕੀ ਮੁੱਲ ਆ ਬਾਈ?
ਇਹ ਬਾਈ ਜਿਹੜਾ ਸਾਰਾ ਲਾਟ ਲਊਗਾ ਇਕੱਠੀ ਲਾਟ ਦੇ ਦਾਂਗੇ ਬਾਈ ਸਾਰਾ।
2 ਤੇ 2 4 ਤੇ 2 6 ਬੱਚੀਆਂ ਨੇ ਬਾਈ।
ਹਾਂ, ਇਹ 15 ਦੇ ਭਾਅ ਨੂੰ ਸਾਰੀਆਂ ਦੇ ਦਾਂਗੇ ਬਾਈ।
15,000 ਨੂੰ ਪਰ ਪੀਸ ਮਿਲ ਜਾਣਾ, 6 ਬੱਚੀਆਂ ਨੇ। ਜੇ ਕੋਈ 6 ਦੀਆਂ 6 ਇਹ ਇਕੱਠੀਆਂ ਹੀ ਲਓ।
ਹਾਂ ਹਾਂ, ਬਸ 6 ਦੇ 6 ਉਸ ਹਿਸਾਬ ਨਾਲ ਬਾਈ ਗੱਲ ਕਰ ਲਾਂਗੇ ਆਪਾਂ।
ਠੀਕ ਹੈ ਜੀ।
ਹਾਂ,
ਜੇ ਬਾਈ ਕਹਿੰਦਾ 6 ਦੀਆਂ 6 ਇਕੱਠੀਆਂ ਲਾਉਂਗੇ ਨਾ, ਉਹਦੇ ਦਾ ਵਿੱਚੋਂ ਫੁੱਲ ਮਾਨਤਾਨ ਜ਼ਰੂਰ ਹੋਊ।
ਦੇਖ ਬਾਈ ਬੱਚੇ
ਫੇਸ ਬੜੇ ਪਿਆਰੇ ਆ, ਚੰਗੀਆਂ ਨੇ ਬੱਚੀਆਂ, ਝੋਲੀਆਂ ਕਮਾਲ ਦੀਆਂ ਬਈ।
ਬੱਚੇ ਬਾਈ ਇੱਕ ਤੋਂ ਇੱਕ ਝੋਲੀਆਂ ਦਿਖਾ ਬਾਈ ਹੁਣ ਇਹਨਾਂ ਦੀਆਂ।
ਮੈਂ ਕਹਿੰਦਾ ਕੱਲਾ ਕੱਲਾ ਥਣ ਯਾਰ, ਪੂਰੀ ਵਿੱਥੀ ਦੀ ਲੈ, ਕਿਆ ਬਾਤ ਆ। ਬਲ ਬੁਲ ਬੜੇ ਦਿਖਾਉਂਦੀਆਂ ਬਈ ਹੁਣੇ।
ਹਾਂ ਬਾਈ,
ਲੈ ਝੋਲੀ ਇਹਦੀ ਵੀ ਚੰਗੀ ਆ, ਚੰਗੀਆਂ ਨੇ ਬਈ ਬੱਚੀਆਂ, ਮਾੜੀਆਂ ਨਹੀਂ ਆਈਆਂ। ਫੇਸ ਫੂਸ ਬਹੁਤ ਚੰਗੇ ਨੇ ਇਹਨਾਂ ਦੇ। ਤੇ ਸਿਹਤ ਵੀ ਟੀਕਾ ਲੈ ਲੈਣੀਆਂ, ਹੁਣ ਵਧਣੇ ਪੈ ਗਈਆਂ ਹਨਾ ਬਾਈ।
ਹਾਂ ਹਾਂ ਬਾਈ,
ਆਹ ਵੱਛੀਆਂ ਵੀ ਬਾਈ ਚੰਗੀਆਂ ਨੇ, 6 ਵੱਛੀਆਂ ਨੇ ਇਹ। ਇਹਦਾ ਦੜੇ ਦਾ ਹੀ ਮੁੱਲ ਬਾਈ ਕਹਿੰਦਾ ਆਪਾਂ 15,000 ਪਰ ਪੀਸ ਦੇ ਦਾਂਗੇ, ਬਾਕੀ ਚਲੋ ਮਾਨਤਾਨ ਜ਼ਰੂਰ।
ਹਾਂ, ਜਿਹੜਾ ਇਕੱਠੀਆਂ ਲਊ ਬਾਈ ਕੋਈ ਗੱਲ ਨਹੀਂ, ਮਾਨਤਾਨ ਹੋ ਜਾਊਗਾ ਉਹਦਾ। ਇਹੋ ਜੀ ਗੱਲ ਨਹੀਂ ਵੀ ਆਪਾਂ ਮਾਨਤਾਨ ਨਹੀਂ ਕਰਾਂਗੇ।
ਠੀਕ ਆ ਬਾਈ।
ਹਾਂ
ਵੱਛੀਆਂ ਬਾਈ ਕੋਲੇ ਸਾਰੇ ਤਰ੍ਹਾਂ ਦੇ ਰੇਟ ਦੀਆਂ, 15,000 ਤੋਂ ਰੇਟ ਬਾਈ ਸ਼ੁਰੂ ਹੋ ਗਿਆ, 35,000 ਤੱਕ ਰੇਟ ਗਿਆ।
ਹਾਂ, 35,000 ਤੱਕ ਐਂਡ ਆ ਬਾਈ ਡਾਕਟਰ। ਵੱਛੀਆਂ ਦਿਖਾ ਦੇ, ਟੌਪਰ ਤੋਂ ਟੌਪਰ ਆ ਜਮਾ।
ਸਹੀ ਗੱਲ ਆ।
ਹਾਂ
ਆਹ ਵੱਛੀ ਪਹਿਲੇ ਨੰਬਰ ਵਾਲੀ ਟੌਪ ਬਰੀਡ ਆ, ਜਰਸੀ ਗੋਲ ਗੋਲ ਬਾਈ, ਪੂਰੇ ਨਗੀਨਾ ਪੀਸ ਆ ਗਈ।
ਹਾਂ,
ਉਹ ਪਾਕਿਸਤਾਨੀ ਜਿਹੜੀ ਜਰਸੀ ਉਹ ਵੀ ਚੰਗੀ ਆ ਬਈ, ਠੀਕ ਆ। ਉਹਦੇ ਭਰਾ ਵਾ ਬਾਈ ਕਹਿੰਦਾ ਸਿਰੇ ਵਾਲੀ ਜਰਸੀ ਵੀ ਚੰਗੀ ਆ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾ ਕਹਿ।
ਭਾਵੇਂ ਆਨਲਾਈਨ ਮੰਗਾ ਲੇ, ਭਾਵੇਂ ਬਾਈ ਕੋਈ ਆ ਕੇ ਦੇਖ ਲੇ, ਠੀਕ ਆ। ਆਪਣੀ ਇੱਥੇ ਉੱਥੇ ਤੱਕ ਦੀ ਗਾਰੰਟੀ ਹੋਊ, ਘਰ ਤੱਕ ਦੀ ਕੋਈ ਗਾਰੰਟੀ ਨਹੀਂ।
ਬਹੁਤ
ਅਗਲਾ ਜਾ ਕੇ ਬਈ ਭੁੱਖੀਆਂ ਮਾਰ ਦਿੰਦਾ, ਮੁੜ ਕੇ ਅਗਲਾ ਲਾਂਭਾ ਦਿੰਦਾ ਹੈ।
ਨਹੀਂ ਗੱਲ ਜਾਇਜ਼ ਆ ਬਈ। ਧੰਨਵਾਦ।
ਫੋਨ ਬਾਈ ਬਣੇ ਉਹੀ ਲਾਇਓ ਜਿਹਨੇ ਲੈਣੀਆਂ, ਸਵਾਦ ਵਾਲਾ ਬੰਦਾ ਆਪਾਂ ਨੂੰ ਫੋਨ ਨਾ ਲਾਵੇ।
ਓਕੇ।
ਹਾਂ, ਓਕੇ ਬਾਈ।